ਉਹ ਨਹੀਂ, ਨਹੀਂ, ਨਹੀਂ।
ਇਹਨੂੰ ਮਨਾ ਲਾ ਯਾਰ।
ਉਹ ਇਹਦਾ ਫਰਕ।
ਤਿੰਨਾਂ ਨਗਾਂ ਦਾ ਸੌਦਾ ਚੱਲੀ ਜਾਂਦਾ ਬਾਈ। ਈਸਰ ਨੂੰ ਦਵਾਉਣੇ ਆ।
ਰੁਪਈਆ ਵੀ ਲੈਣੇ।
ਦੋ ਆ, ਇੱਕ ਉਹ ਪਰਲੀ ਆ।
ਮੇਰੀ ਗੱਲ ਸੁਣੋ, ਇੰਨੇ ਦਾ ਮੈਨੂੰ ਪਤਾ ਨਾ ਯਾਰ, ਇੰਨਾ ਨਹੀਂ ਮੈਨੂੰ ਪਤਾ ਵੀ ਮੈਂ ਅਗਲੀ ਇੱਥੇ ਜਾਣੀਆਂ ਨੇ। ਅਗਲੀ ਮੰਡੀ ਵੇਖ ਲਾਂਗੇ, ਕੋਈ ਨਹੀਂ।
ਹੁਣ ਪੈਟਰੋਲ ਸਾਰ ਕੇ।
ਕੋਈ ਨਹੀਂ, ਗੈਸ ਤੇ।
ਕਹਿੰਦਾ ਗੈਸ ਤੇ ਆ।
ਮੇਰੀ ਕੋਲ ਮੈਂ 9 10.5।
ਨਹੀਂ, ਨਹੀਂ।
ਚੱਲ ਸਹੀ ਆ ਯਾਰ।
ਲਿਖ ਕੋ। ਉਹ ਯਾਰ ਗੱਲ ਕਮਾਲ ਹੋ ਗਈ, ਤਾਂ ਹਜੇ ਵੀ ਨਹੀਂ ਦਿੰਦਾ ਯਾਰ। ਛੱਡ ਦੇ ਤੂੰ, ਪਰੇ ਪਾਸੇ ਹੋ ਜਾ। ਲਿਖ ਓਏ, ਇਹਦੇ ਨਾਲ ਰਾਇ ਕਰ ਲੈ ਫਿਰ ਉਹੀ ਗੱਲ।
ਐਂਡ ਹੀ ਕਹਿ ਦੇ ਬਸ, ਉਦੋਂ ਬਾਅਦ ਖਤਮ।
ਚੱਲ ਆਹ ਲੈ ਫੜ ਫਿਰ, ਮੈਂ ਵੀ ਕਹਿ ਤਾ। ਲਿਖ, ਆ ਜਾ ਕਾਲੇ।
ਲਿਖਤੀਆਂ, ਲਿਖਤੀਆਂ।
ਹੁਣ ਤਾਂ ਯਾਰ ਹੋ ਗਿਆ, ਸ਼ਾਮ ਹੋ ਗਈ, ਫੜ ਲਾ, ਫੜ ਲਾ।
ਲਿਖਤੀਆਂ।
ਲਿਖ, 10.5 ਦਾ ਕਰਾ ਦਾ। ਉਹ ਛੱਡ ਦੇ ਯਾਰ, ਉਹਨਾਂ ਨੇ ਕਿਹਾ।
ਉਹ ਕੁਛ ਨਹੀਂ ਹੁੰਦਾ। ਠੀਕ ਆ, ਹੁਣ ਕਹਿ ਦੇ ਕੀ
ਉਹ ਮੇਰੀ ਗੱਲ ਸੁਣ,
ਉਹ 500 ਫਰਕ ਹੀ ਆ।
ਫਰਕ ਹੀ ਕੋਈ ਨਹੀਂ।
ਮਹਿੰਗਾ ਹੋਣ ਲੱਗਾ ਤੇ ਸਸਤਾ ਹੋਣ ਲੱਗਾ, ਕਿਉਂ ਵੀ?
ਉਹ ਤੋਂ ਕਰਾ ਦੇ।
ਮੈਂ ਕੋਈ
ਉਹ ਲਿਖਾਈ ਵੀ 600 ਪੈਣੀ ਆ ਬਾਈ ਉਹਨੂੰ।
ਮੈਂ ਦੂਜੀ ਗੱਲ ਕੀਤੀ।
ਤੇ 11 ਦੇ ਦੇ, ਲਿਖਾਈ ਕਰਾ ਦੇਣੀ ਯਾਰ।
ਚੱਲ ਆ ਲੈ।
ਚੱਲ, ਉਹ ਕਹਿੰਦਾ 11 ਦੇ ਦੇਣਾ, ਲਿਖਾਈ ਕਰਾ ਦੋਗੇ?
ਪਾ ਦੇ, ਪਾ ਦੇ, ਜੇਬ ਚ ਪਾ ਦੇ, ਠੀਕ ਆ।
ਆਪਦੀ, ਆਪਦੀ।
ਤੇ ਫਿਰ ਆਏ ਹੁਣ ਇੰਨੇ ਪਿੱਛੇ।
ਨਹੀਂ, ਨਹੀਂ।
200 ਰੁਪਏ ਦੀ ਕਿਹੜੀ ਗੱਲ ਹੁੰਦੀ ਗੁਰੂਆ?
ਚੱਲ ਯਾਰ, ਲਿਖੋ, ਲਿਖੋ, ਪਰ ਉਹ ਕੁਛ ਨਹੀਂ ਹੁੰਦਾ ਹੁਣ,
ਤੰਗ ਕਰੀ ਜਾਂਦਾ।
ਬਸ ਹੋ ਗਿਆ। ਆ ਜਾਓ ਬਾਈ, ਲਿਖ ਬਾਈ ਕਾਲੇ।
ਕਿੰਨੇ?
11,000 ਚ ਕਰਾ ਦਾ, ਈਸਰ ਨੇ ਲਈਆਂ।
ਠੀਕ ਹੈ ਜੀ।
ਬਾਈ ਨੇ ਕਾਂਗੇ ਵਾਲੇ ਨੇ ਵੇਚੀਆਂ।
ਠੀਕ ਹੈ ਜੀ।
ਲਿਖਾਈ ਆਪੋ ਆਪਣੀ।
11 ਚ ਲਿਖਾਈ ਆਪੋ ਆਪਣੀ। ਲੈ ਵੀ 11 ਚ ਲਿਖਾਈ ਆਪੋ ਆਪਣੀ।
ਉਹ ਕੁਛ ਨਹੀਂ ਹੁੰਦਾ।
ਤਿੰਨ ਨਗਾਂ, ਤਿੰਨ ਨਗਾਂ ਦਾ ਸੌਦਾ ਬਾਈ। ਤੇ ਦੋ ਨਗ ਆਹ। ਓਏ ਇੱਕ ਨਗ ਕਿੱਥੇ ਇਹਨਾਂ ਚੋਂ?
ਕੋਈ ਨਹੀਂ, ਉਹ ਲੱਭ ਲੈਣਗੇ ਜਿਹਨੇ ਲਿਆ।
ਕਈ ਵਾਰ ਘੱਟ ਵੀ ਹੋ
ਨਹੀਂ, ਨਹੀਂ। ਆਓ।
ਉਹ ਕਾਲੀ ਦੀ ਫੋਟੋ ਬਣਾ ਲਾ।
ਇੱਕ ਆਹ ਕਾਲੀ ਜੀ ਆ ਬਾਈ। ਆਹ ਤਿੰਨਾਂ ਦਾ ਸੌਦਾ ਹੋਇਆ। ਇੱਕ ਆਹ ਕਾਲੀ ਬੱਕਰੀ ਫਿਰਦੀ ਆ, ਇੱਕ ਆਹ ਬੱਕਰਾ ਤੇ ਇੱਕ ਆਹ। ਤਿੰਨਾਂ ਦਾ ਸੌਦਾ ਹੋਇਆ। ਈਸਰ ਨੂੰ ਦਵਾਈਆਂ। ਕਿਹੜਾ ਪਿੰਡ ਸੀ ਬਾਈ ਦਾ? ਕਾਂਗਾ? ਕਾਂਗੇ ਤੋਂ ਆਏ ਸੀਗੇ।
ਉਹ ਕਿੱਥੇ? 500 ਤੁਹਾਡੇ ਕੋਲੇ ਹੈਗਾ ਨਾ?
ਹਾਂ, 11,000 ਚ ਲਿਖਾਈ ਆਪੋ ਆਪਣੀ ਕੀਤੀ ਸੀ। ਗਿਣ ਲਈ ਬਾਈ।
ਗਿਣ ਲਓ ਬਈ, ਕਰਾ ਦਿਓ ਅਗਲਾ ਨੂੰ ਯਾਰ।
ਨਹੀਂ, ਨਹੀਂ ਜੀ, ਕੋਈ ਨਸਲ ਹੋਰ ਚੰਗੀ ਵਧੀਆ ਲਾਉਣਾ ਜੇ। ਨਹੀਂ, ਨਹੀਂ। ਅੱਛਾ, ਨਹੀਂ, ਫੇਰ ਠੀਕ ਹੈ।
ਇਹ ਤਾਂ ਬਰੀ ਹੋ ਕੇ ਚੱਲੇ ਆ। ਅੱਛਾ। ਨਹੀਂ, ਖੈਰ ਹੋ ਗਈ, ਟੋਕਰਾ ਪੱਠੇ ਹੀ ਖਾਣੇ।
ਠੀਕ ਆ ਬਾਈ, ਖੁਸ਼ ਆ? ਠੀਕ ਆ। ਲੈ ਵੀ ਆਹ ਤਿੰਨਾਂ ਜਾਨਵਰਾਂ ਦਾ ਸੌਦਾ ਕੀਤਾ, 11,000 ਚ ਲਿਖਾਈ ਆਪੋ ਆਪਣੀ। ਇੱਕ ਉਹ ਕਾਲੀ ਸੀ।